ਬੀਜੇਪੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਦੇ ਉੱਪਰ ਜਾਨਲੇਵਾ ਹਮਲੇ ਦੀ ਖਬਰ social ਮੀਡੀਆ ਤੇ ਲਗਾਤਾਰ ਫੈਲ ਰਹੀ ਹੈ। ਉਹਨਾਂ ਦੀ ਗੱਡੀ ਦੀਆਂ ਵੀ ਤਸਵੀਰਾਂ ਆ ਰਹੀਆਂ ਨੇ ਕਿ ਫੋਰਚੂਨਰ ਗੱਡੀ ਨੂੰ ਭੰਨਿਆ ਗਿਆ, ਉਸ ਨੂੰ ਅੱਗ ਲਾਉਣ ਲੱਗੇ ਸੀ ਔਰ ਫਿਲਹਾਲ ਉਹ ਹੁਣ ਸਿਵਲ ਹਸਪਤਾਲ ਦਾਖਲ ਨੇ। ਉਹਨਾਂ ਦੇ ਸਿਰ ਦੇ ਉੱਪਰ ਵੀ ਸੱਟਾਂ ਲੱਗੀਆਂ ਨੇ, ਲੱਤ ਤੇ ਵੀ ਸੱਟਾਂ ਲੱਗੀਆਂ ਨੇ, ਰਾੜਾਂ ਕਿਰਪਾਨਾਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਮਾਰੀਆਂ ਗਈਆਂ ਨੇ। ਉਹਨਾਂ ਦੇ ਬੇਟੇ ਦੇ ਵੀ ਜਿਹੜੀਆਂ ਸੱਟਾਂ ਲੱਗੀਆਂ ਨੇ। ਨਤਿੰਦਰ ਮੁਖੀਜਾ ਨੇ ਜੋ ਸਾਬਕਾ ਜ਼ਿਲ੍ਹਾ ਪ੍ਰਧਾਨ ਬੀਜੇਪੀ ਤੋਂ ਰਹਿ ਚੁੱਕੇ ਨੇ ਔਰ ਉਹਨਾਂ ਦੀ ਗੁਆਂਢੀ ਸਾਹਮਣੇ ਘਰ ਵਾਲਿਆਂ ਦੇ ਨਾਲ ਕੋਈ ਲੜਾਈ ਹੁੰਦੀ ਆ, ਕਹਾ ਸੁਣੀ ਹੁੰਦੀ ਆ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਕਾਫੀ ਸਾਰੀਆਂ ਸੱਟਾਂ ਮਾਰੀਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਜਦੋਂ ਸਿਵਲ ਹਸਪਤਾਲ ਫਿਰੋਜ਼ਪੁਰ ਉਹ ਜਾ ਰਹੇ ਸੀ ਤਾਂ ਉੱਥੇ ਵੀ ਉਹ ਪਹਿਲਾਂ ਹੀ ਜਾ ਕੇ ਖੜੇ ਸੀ ਸਾਈਡ ਤੇ ਕਿਤੇ ਕਿ ਇਹਨਾਂ ਤੇ ਫਿਰ ਹਮਲਾ ਕਰ ਦਿੱਤਾ ਜਾਵੇ, ਇਹ ਉਹਨਾਂ ਦਾ ਕਹਿਣਾ ਹੈ। ਔਰ ਉਹ ਕਹਿੰਦੇ ਕਿ ਉਸ ਤੋਂ ਬਾਅਦ ਅਸੀਂ ਫਿਰੋਜ਼ਪੁਰ ਸਿਵਲ ਹਸਪਤਾਲ ਦਾਖਲ ਨਹੀਂ ਹੋਏ, ਅਸੀਂ ਉਸ ਤੋਂ ਬਾਅਦ ਮਮਦੋਟ ਫਿਰੋਜ਼ਪੁਰ ਦਾਖਲ ਹੋਏ, ਮਮਦੋਟ ਦੇ ਵਿੱਚ ਹੁਣ ਦਾਖਲ ਨੇ ਇਸ ਜਗ੍ਹਾ ਤੇ ਮਮਦੋਟ ਸਿਵਲ ਹਸਪਤਾਲ ਦੇ ਵਿੱਚ। ਔਰ ਪੂਰੀ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ, ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਗੱਲ ਹੋਈ ਸੀ, ਕਿਉਂ ਲੜਾਈ ਹੋਈ ਆ, ਕਿਉਂ ਸੱਟਾਂ ਮਾਰੀਆਂ ਗਈਆਂ, ਕੋਈ ਪੁਰਾਣੀ ਰੰਜਿਸ਼ ਆ, ਪਹਿਲ ਕਿਹਨਾਂ ਦੇ ਵੱਲੋਂ ਕੀਤੀ ਗਈ, ਪੂਰੀ ਕਹਾਣੀ ਉਹਨਾਂ ਦੇ ਕੋਲੋਂ ਜਾਣ ਲੈਂਦੇ ਹਾਂ। ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਨਤਿੰਦਰ ਕੁਮਾਰ ਹੈ।
ਕੀ ਗੱਲ ਬਣੀ ਆ? ਰਾਤ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹਦੇ 'ਚ ਤੁਹਾਡੀ ਗੱਡੀ ਖੜੀ ਆ ਤੇ ਤੁਹਾਡੇ ਕਹਿੰਦੇ ਵੀ ਹਮਲਾ ਕਰਤਾ ਬੀਜੇਪੀ ਦੇ ਲੀਡਰ ਤੇ, ਕੀ ਗੱਲ ਕੀ ਹੋਈ ਆ ਉਹ?
ਇਹ ਨਾ ਜੀ, ਮੈਂ ਇੱਕ ਜਗ੍ਹਾ ਲਈ ਪਲਾਟ ਲਿਆ ਸੀ ਅਤੇ ਜਿਨ੍ਹਾਂ ਕੋਲ ਲਿਆ ਉਹ ਸਾਹਮਣੇ ਰਹਿੰਦੇ ਨੇ ਬਿਲਕੁਲ, ਅਤੇ ਅਸੀਂ ਉਹਨੂੰ ਬਿਲਡਿੰਗ ਬਣਾਤੀ, ਵਾਹਵਾ ਤਗੜੀ ਬਿਲਡਿੰਗ ਬਣਾਤੀ, ਬਹੁਤ ਸੋਹਣੀ ਬਿਲਡਿੰਗ ਬਣ ਗਈ। ਬਸ ਉਹਨਾਂ ਦੀ ਉਹ ਜੈਲਸੀ ਏ, ਕਦੀ ਉਹਨਾਂ ਦੀ ਲੜਕੀ ਆਉਂਦੀ ਏ, ਕਦੀ ਉਹ ਆਪਣੀ ਉਹਨਾਂ ਦੀ ਵਾਈਫ ਆਉਂਦੀ ਏ, ਉਹ ਜਾ ਕੇ ਕੋਈ ਨਾ ਕੋਈ ਬੰਦੇ ਜਾਂ ਲੇਬਰ ਲੱਗੀ ਜਾਂ ਸਾਡਾ ਕੋਈ ਉੱਥੇ ਮੈਨੇਜਰ ਬੈਠਾ, ਕੋਈ ਨਾ ਕੋਈ ਉਹਨਾਂ ਨੇ ਊਣਤਾਈ ਕੱਢੀ ਰੱਖਣੀ, ਕੋਈ ਨਾ ਕੋਈ ਉਹਨਾਂ ਨੇ ਨੁਕਸ ਕੱਢੀ ਰੱਖਣਾ। ਅਤੇ ਅਸੀਂ 2 ਸਾਲ ਤੋਂ ਮੇਰੀ ਉੱਥੇ ਗੱਡੀ ਖੜ੍ਹਦੀ ਉਸੇ ਗਲੀ ਦੇ ਵਿੱਚ। ਇਹਨਾਂ ਦਾ 2 ਦਿਨ ਪਹਿਲਾਂ ਫੋਨ ਆਇਆ ਰਾਤ ਨੂੰ 8:15 ਵਜੇ ਅਤੇ ਮੈਂ ਬਿਸਤਰੇ 'ਚ ਉੱਠ ਕੇ ਗਿਆ, ਕਹਿੰਦੇ ਵੀ ਸਾਡਾ ਨਾ ਟਰੈਕਟਰ ਆ ਰਿਹਾ ਅਤੇ ਅੰਦਰ ਇਹਨਾਂ ਦੀ ਟਰਾਲੀ ਖੜ੍ਹੀ ਹੋਈ ਹੈ ਅਤੇ ਕਹਿੰਦੇ ਵੀ ਸਾਡਾ ਟਰੈਕਟਰ ਆ ਗਿਆ ਅਤੇ ਉਹਨੇ ਟਰਾਲੀ ਪਾ ਕੇ ਜਾਣੀ ਹੈ। ਮੈਂ ਇਹਨਾਂ ਦੇ ਫੋਨ 'ਤੇ ਕਰਨ 'ਤੇ ਮੈਂ ਇਹਨਾਂ ਦੇ ਘਰੇ ਆ ਗਿਆ ਅਤੇ ਬੈਲ ਦਿੱਤੀ। ਕਾਫੀ ਚਿਰ ਬਾਅਦ ਉਹ ਇਹਨਾਂ ਦੀ ਜਿਹੜੀ ਨੂੰਹ ਹੈ ਉਹ ਨਿਕਲੀ ਬਾਹਰ ਅਤੇ ਮੈਂ ਉਹਨੂੰ ਪੁੱਛਿਆ, ਮੈਂ ਬੇਟਾ ਆਪਣੇ ਨਾ ਪਾਪਾ ਨੂੰ ਪੁੱਛੋ ਲੈ ਵੀ ਤੁਹਾਡਾ ਟਰੈਕਟਰ ਆਉਣਾ। ਉਹ ਅੰਦਰੋਂ ਪੁੱਛ ਕੇ ਆਈ ਅਤੇ ਉਹ ਕਹਿੰਦੀ ਵੀ ਨਹੀਂ ਆਉਣਾ ਟਰੈਕਟਰ। ਮੈਂ ਵਾਪਸ ਘਰੇ ਚਲਾ ਗਿਆ ਅਤੇ ਕੱਲ੍ਹ ਸਵੇਰੇ ਸਾਡੀ ਗੱਡੀ ਉੱਥੇ ਖੜ੍ਹੀ ਸੀ ਤੇ ਅਸੀਂ ਗੱਡੀ ਹੋਰ ਨਾਲ ਲਾ ਕੇ ਲਾਤੀ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਏ। ਉੱਥੋਂ ਗੱਡੀਆਂ ਆਰਾਮ ਨਾਲ ਜਿਹੜੀਆਂ ਨੇ ਗੱਡੀਆਂ ਇੱਕ ਦੂਜੇ ਨੂੰ ਪਾਸ ਕਰਦੀਆਂ ਨੇ, ਉੱਥੇ ਕੋਈ ਦਿੱਕਤ ਨਹੀਂ ਹੈਗੀ, ਕੋਈ ਰੁਕਾਵਟ ਨਹੀਂ ਹੈਗੀ। ਤੇ ਇਹਨਾਂ ਦਾ ਜਿਹੜਾ ਆਪਣਾ ਗੁਰਪ੍ਰੀਤਮ ਸਿੰਘ ਹੈ, ਜਿਹੜਾ ਸਾਹਮਣੇ ਘਰ ਵਾਲਾ, ਉਹ ਆਇਆ ਤੇ ਮੈਨੂੰ ਕਹਿੰਦਾ ਵੀ ਗੱਡੀ ਤੁਸੀਂ ਇੱਥੇ ਨਾ ਲਾਇਆ ਕਰੋ, ਤੁਸੀਂ ਗੱਡੀ ਅੱਗੇ ਲਾ ਲਓ। ਮੈਂ ਉਹਨਾਂ ਨੂੰ ਕਿਹਾ, ਯਾਰ ਮੈਂ ਆਪਣੇ ਬੂਹੇ ਅੱਗੇ ਲਾਈ ਹੋਈ ਹੈ, ਕਿਸੇ ਦੇ ਬੂਹੇ 'ਤੇ ਲਾਵਾਂਗਾ, ਜੇ ਤੁਹਾਨੂੰ ਦਿੱਕਤ ਹੈ ਨਾ ਤਾਂ ਆਪਾਂ ਸੁਬਾਹ ਉਸ ਬੰਦੇ ਨਾਲ ਗੱਲ ਕਰ ਲੈਂਦੇ ਜਿਹਦੇ ਘਰ ਅੱਗੇ ਆਪਾਂ ਗੱਡੀ ਲਾਉਣੀ ਹੈ। ਸੁਬਾਹ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਅਤੇ ਗੱਡੀ ਆਪਾਂ ਉੱਥੇ ਲਾ ਦਿਆਂਗੇ ਸਵੇਰੇ। ਅਤੇ ਬਾਕੀ ਤੈਨੂੰ ਮੈਂ ਕਿਹਾ ਅੱਧੀ ਰਾਤ ਵੇਲੇ ਮੈਨੂੰ ਆਵਾਜ਼ ਮਾਰੇਗਾ ਨਾ, ਜੇ ਤੈਨੂੰ ਕੋਈ ਦਿੱਕਤ ਆਵੇਗੀ ਤਾਂ ਮੈਂ ਅੱਧੀ ਰਾਤ ਵੇਲੇ ਆ ਜਾਵਾਂਗਾ। ਕੱਲ੍ਹ ਮੈਂ 8:15 ਵਜੇ ਤੁਸੀਂ ਬੁਲਾਇਆ ਤਾਂ ਮੈਂ 8:15 ਵਜੇ ਆ ਗਿਆ। ਇੱਧਰੋਂ ਨਾ ਇਹਨਾਂ ਦਾ ਲੜਕਾ ਹਰਮਨ ਆ ਗਿਆ ਅਤੇ ਕਹਿੰਦਾ ਅਸੀਂ ਇੱਥੇ ਗੱਡੀ ਨਹੀਂ ਲੱਗਣ ਦੇਣੀ ਅੰਕਲ ਜੀ, ਤੁਸੀਂ ਜੋ ਮਰਜ਼ੀ ਕਰ ਲਓ। ਅਤੇ ਅਸੀਂ ਆਖਿਆ ਚੱਲ ਰਮਾਨ ਨਾਲ ਬੋਲ, ਆਪਾਂ ਬੈਠ ਕੇ ਗੱਲ ਮਸਲਾ ਹੱਲ ਕਰ ਲੈਂਦੇ ਹਾਂ। ਅਤੇ ਤੂੰ ਤੂੰ ਮੈਂ ਮੈਂ ਹੋ ਗਈ, ਇਹ ਮੈਨੂੰ ਧੱਕੇ ਮਾਰਿਆ ਇਹਨੇ ਮੈਨੂੰ, ਹਰਮਨ ਨੇ ਅਤੇ ਹਰਮਨ ਦੇ ਪਿਓ ਨੇ, ਅਤੇ ਮੈਂ ਡਿੱਗ ਪਿਆ। ਤੋਂ ਮੁਹੱਲੇ ਵਾਲੇ ਇਕੱਠੇ ਹੋ ਗਏ ਅਤੇ ਉਹ ਮੈਨੂੰ ਕਹਿੰਦੇ ਵੀ ਜਾਓ ਤੁਸੀਂ ਵੀ ਵਾਪਸ ਘਰਾਂ ਨੂੰ ਜਾਓ, ਤੁਸੀਂ ਐਵੇਂ ਲੜਾਈ ਨਾ ਪਾਓ, ਵੀ ਤੁਸੀਂ ਚਲੇ ਜਾਓ, ਇਹ ਤਾਂ ਕਮਲੇ ਹੈਗੇ ਨੇ। ਚਲੋ ਮੈਨੂੰ ਮੁਹੱਲੇ ਵਾਲਿਆਂ ਨੇ ਕਹਿ ਦਿੱਤਾ ਅਤੇ ਮੈਂ ਉੱਥੋਂ ਤੁਰ ਪਿਆ। ਓਨੇ ਚਿਰ ਨੂੰ ਜਿਹੜਾ ਇਹਨਾਂ ਨੇ ਪ੍ਰੀ ਪਲੈਨਿੰਗ ਨਾਲ ਜਿਹੜੇ ਇਹਨਾਂ ਨੇ ਬੰਦੇ ਨੇੜੇ ਹੀ ਕਿਤੇ ਬਿਠਾਏ ਹੋਏ ਸੀ 7-8, ਉਹ ਆ ਗਏ ਨੇ। ਉਹ ਮੇਰੇ ਆ ਕੇ ਅਤੇ ਉਹਨਾਂ ਨੇ ਡਾਂਗ ਅਤੇ ਸੋਟੇ ਨਾਲ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਅਤੇ ਫਿਰ ਮੁਹੱਲੇ ਵਾਲੇ ਵਿੱਚ ਪੈ ਗਏ ਨੇ ਅਤੇ ਮੈਂ ਕਹਿੰਦੇ ਵੀ ਤੁਸੀਂ ਘਰਾਂ ਨੂੰ ਚਲੇ ਜਾਓ, ਜਲਦੀ ਚਲੇ ਜਾਓ। ਮੈਂ ਜਲਦੀ ਜਲਦੀ ਜਿਹੜਾ ਘਰਾਂ ਨੂੰ ਜਾ ਰਿਹਾ ਸੀ ਅਤੇ ਫਿਰ ਜੇ ਮੈਂ ਥੋੜ੍ਹੀ ਦੂਰ ਪਹੁੰਚਿਆ ਤਾਂ ਭੱਜ ਕੇ ਫਿਰ ਆਏ ਨੇ ਬੜੀ ਸਪੀਡ ਨਾਲ। ਅਤੇ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਕੋਲ ਉਸ ਵੇਲੇ ਆਪਣਾ ਕਾਪਾ ਸੀ, ਕਿਰਪਾਨ ਸੀ, ਬਾਕੀ ਹੋਰ ਇੱਕ ਰਾੜ ਸੀ, ਤਿੰਨ ਹਥਿਆਰ ਤਾਂ ਇਹ ਹੈਗੇ ਸੀ, ਬਾਕੀ ਡਾਂਗ ਸੋਟਾ ਸੀ ਅਤੇ ਇੱਕ ਮਲਕੀਤ ਸਿੰਘ ਹੈਗਾ ਜਿਹੜਾ ਉਹਦੇ ਕੋਲ ਪਿਸਟਲ ਸੀ। ਉਹਨੇ ਮੈਨੂੰ ਪਿਸਟਲ ਕੱਢਿਆ, ਉਹਦੇ ਕੋਲ ਕੋਕ ਨਹੀਂ ਹੋਇਆ ਹੈਗਾ ਅਤੇ ਜਾਨੋਂ ਮਾਰ ਦੇਣ ਦੀ ਜਿਹੜੀ ਨੀਅਤ ਨਾਲ ਉਹ ਮੇਰੇ ਗਲ ਪੈ ਗਿਆ। ਮੁਹੱਲੇ ਵਾਲਿਆਂ ਨੇ ਜੇ ਛਡਾਉਂਦੇ ਸੀ ਤਾਂ ਮੁਹੱਲੇ ਵਾਲਿਆਂ ਨੂੰ ਵੀ ਗਲ ਪੈਂਦੇ ਸੀ। ਅਤੇ ਫਿਰ ਮੇਰਾ ਪਰਿਵਾਰ ਆਇਆ, ਮੇਰਾ ਪਰਿਵਾਰ ਇਹਨਾਂ ਤੋਂ ਚੁਗਲ ਚੋਂ ਮੈਨੂੰ ਕੱਢ ਕੇ ਲੈ ਕੇ ਗਿਆ। ਅਤੇ ਰਾਤ ਅਸੀਂ ਸਿਵਲ ਹੋਸਪਿਟਲ ਦਾਖਲ ਹੋਣ ਲਈ ਗਏ। ਇਹਨਾਂ ਪਹਿਲਾਂ ਹੀ ਉੱਥੇ 20-25 ਬੰਦਿਆਂ ਦੀ ਟੀਮ, ਚਾਰ ਗੱਡੀਆਂ ਉੱਥੇ ਖਿਲਾਰੀਆਂ ਹੋਈਆਂ ਸੀ। ਅਸੀਂ ਉੱਥੋਂ ਥੋੜ੍ਹਾ ਡਰ ਗਏ ਕਿ ਲੈ ਵੀ ਦੁਬਾਰਾ ਲੜਾਈ ਨਾ ਹੋ ਜਾਵੇ, ਕੋਈ ਬੰਦੇ ਜ਼ਿਆਦਾ ਨੇ, ਕਿਉਂਕਿ ਇਹਨਾਂ ਦੀ ਨੀਅਤ ਜਿਹੜੀ ਮੈਨੂੰ ਜਾਨੋਂ ਮਾਰਨ ਦੀ ਹੈ। ਅਸੀਂ ਉੱਥੋਂ ਵਾਪਸ ਆ ਗਏ ਅਤੇ ਅਸੀਂ ਆ ਕੇ ਤੇ ਮਮਦੋਟ ਜਿਹੜੇ ਦਾਖਲ ਹੋ ਗਏ। ਇੱਥੇ ਸਾਡੇ ਰਿਸ਼ਤੇਦਾਰ ਹੈਗੇ ਨੇ, ਤੋ ਐਸ ਕਰਕੇ ਚਲੋ ਅਸੀਂ ਇੱਥੇ ਆ ਗਏ।
ਅੱਛਾ, ਫਿਰੋਜ਼ਪੁਰ ਤੁਸੀਂ ਦਾਖਲ ਇਸ ਕਰਕੇ ਨਹੀਂ ਹੋਏ ਵੀ ਉੱਥੇ ਤੁਹਾਨੂੰ ਫਿਰ ਖਤਰਾ ਸੀ ਕੋਈ?
ਹਾਂਜੀ, ਉਹ ਚਾਰ ਪੰਜ ਗੱਡੀਆਂ ਲੈ ਕੇ ਖੜ੍ਹੇ ਸੀ ਉੱਥੇ, ਜਿਹੜੀ ਸਾਹਮਣੇ ਦੀ ਹੋਸਪਿਟਲ ਦੇ ਨੇੜੇ ਜਿਹੜੀ ਮਾਰਕੀਟ ਜਿੱਥੇ ਮੈਡੀਕਲ ਸਟੋਰ ਨੇ, ਉਸ ਏਰੀਏ ਦੇ ਵਿੱਚ ਖੜ੍ਹੇ ਹੋਏ ਸੀ ਖਿੱਲਰ ਕੇ।
ਤੇ ਮੈਨੂੰ ਲੱਗਾ ਵੀ ਇਹ ਜਿਹੜਾ ਜੇ ਇਸ ਤਰ੍ਹਾਂ ਹੋਏ ਫਿਰ ਹੋਰ ਕਾਰਾਂ ਨਾ ਕਰ ਦੇਣ ਮੈਂ ਅੰਦਰ, ਕਿਉਂਕਿ ਅੱਜ ਤੋਂ 10-15 ਦਿਨ ਪਹਿਲਾਂ ਸਿਵਲ ਹਸਪੀਟਲ ਦੇ ਵਿੱਚ ਇੱਕ ਪਾਰਟੀ ਦਾਖਲ ਹੋਈ ਹੋਈ ਸੀ ਤੇ ਦੂਜੀ ਪਾਰਟੀ ਆ ਕੇ ਤੇ ਉਹਨਾਂ ਨੂੰ ਸੱਟਾਂ ਸੁੱਟਾਂ ਲਾਈਆਂ, ਉਹਨਾਂ ਦੀ ਲੜਾਈ ਹੋਈ। ਇਸ ਗੱਲ ਤੋਂ ਮੈਂ ਡਰਦਾ ਜਿਹੜਾ ਸੀ ਉਹ ਮਮਦੋਟ ਆ ਗਿਆ ਜੀ।
ਸੱਟ ਕਿੱਥੇ ਕਿੱਥੇ ਲੱਗੀ ਤੁਹਾਡੇ?
ਮੇਰੇ ਸਿਰ 'ਚ ਬੜੀ ਡੂੰਘੀ ਸੱਟ ਹੈ, ਇੱਕ ਛਾਤੀ ਤੇ ਆ, ਪੈਰ ਤੇ ਕਾਪਾ ਵੱਜਾ, ਸਿਰ ਤੇ ਵੀ ਕਾਪਾ ਵੱਜਾ ਤੇ ਪੈਰ ਤੇ ਵੀ, ਤੇ ਆਹ ਜਿਹੜੀ ਛਾਤੀ ਜਿਹੜੀ ਹੈ ਇੱਥੇ ਉਹਨਾਂ ਰਾੜ ਮਾਰੀ।
ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ ਲਗਭਗ 7 ਕੁ ਵਜੇ ਦੀ ਹੈ ਜੀ।
ਕੱਲ੍ਹ ਸ਼ਾਮ ਦੀ?
ਹਾਂਜੀ, ਕੱਲ੍ਹ ਸ਼ਾਮ ਦੇ ਜੀ।
ਪੁਲਿਸ ਨੂੰ ਇਤਲਾਹ ਕੀਤੀ ਹੈ?
ਹਾਂ, ਪੁਲਿਸ ਨੂੰ ਇਤਲਾਹ ਕਰ ਦਿੱਤੀ ਸੀ ਨਾ। ਇਹਨਾਂ ਨੇ ਮੇਰੀ ਗੱਡੀ ਭੰਨਤੀ ਨਾ ਸਾਰੀ ਤੇ ਗੱਡੀ ਨੂੰ ਅੱਗ ਲਾਉਣ ਲੱਗੇ ਤੇ ਫਿਰ ਪੁਲਿਸ ਨੂੰ ਅਸੀਂ ਕਿਹਾ ਤੇ ਪੁਲਿਸ ਵਾਲੇ ਆਏ ਤੇ ਫਿਰ ਉੱਥੋਂ ਗੱਡੀ ਕੱਢ ਕੇ ਲੈ ਗਏ। ਗੱਡੀ ਇਹਨਾਂ ਨੇ ਸਾਰੀ ਭੰਨਤੀ ਮੇਰੀ ਜਿਹੜੀ ਫੋਰਚੂਨਰ ਹੈ।
ਕਿੱਥੇ ਹੈ ਗੱਡੀ ਹੁਣ ਉਹ?
ਗੱਡੀ ਹੁਣ ਥਾਣੇ ਖੜੀ ਹੈ ਜੀ।
ਅੱਛਾ, ਕੀ ਮੰਗ ਆ ਤੁਹਾਡੀ ਹੁਣ?
ਮੰਗ ਹੈ ਜੀ, ਇਹੋ ਜਿਹੀ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਹੈ। ਇੱਕ ਜੇ ਮੌਜਜ਼ ਬੰਦਾ ਜਿਹੜਾ ਇੱਕ ਹੈਗਾ, ਇੱਕ ਸਮਾਜ ਸੇਵੀ ਬੰਦਾ, ਮੈਂ ਉੱਥੇ ਮੈਂ ਮੰਦਰ ਦੀ ਕਮੇਟੀ ਦਾ ਮੈਂਬਰ ਵੀ ਹਾਂ ਅਤੇ ਹਰ ਸੇਵਾ ਭਾਵ ਨਾਲ ਉੱਥੇ ਕੰਮ ਕਰੀਦਾ, ਲੋਕਾਂ ਦੀ ਹਰ ਜ਼ਰੂਰਤ ਨੂੰ ਪੂਰੇ ਕਰੀਦਾ, ਹਰ ਉਹਨਾਂ ਦੇ ਕੰਮ ਆਈਦਾ। ਜੇ ਮੇਰੇ ਵਰਗਾ ਮੌਜਜ਼ ਬੰਦਾ ਜਿਹੜਾ ਹੈ ਉਹ ਨਹੀਂ ਸੇਫ ਹੈਗਾ ਤੇ ਬਾਕੀ ਫਿਰ ਕੌਣ ਸੇਫ ਹੋਵੇਗਾ? ਇਹ ਤਾਂ ਅੱਗੇ ਵੀ ਇਹਨਾਂ ਗੁੰਡਾਗਰਦੀ ਕੀਤੀ, ਅੱਗੇ ਵੀ ਇਹਨੇ ਮੈਨੂੰ ਧਮਕੀ ਦਿੱਤੀ ਸੀ ਵੀ ਮੈਂ ਤੈਨੂੰ ਗੋਲੀ ਮਾਰ ਦਿਆਂਗਾ ਤੇ ਉਹ ਮੈਂ ਉਹਦੀ ਜਾਣਕਾਰੀ ਦਿੱਤੀ ਸੀ ਐਸਐਚਓ ਸਾਹਿਬ ਨੂੰ। ਉਹਨਾਂ ਨੇ ਉੱਥੇ ਰਪਟ ਵੀ ਦਰਜ ਕੀਤੀ ਹੈ, ਪਰ ਕਾਰਵਾਈ ਕੋਈ ਨਹੀਂ ਹੋਈ ਸੀ ਉਦੋਂ।
ਤੁਹਾਡੇ ਬੇਟੇ ਦੇ ਵੀ ਸੱਟਾਂ ਲੱਗੀਆਂ?
ਹਾਂ, ਮੇਰੇ ਬੇਟੇ ਦੇ ਵੀ ਗੁੱਝੀਆਂ ਸੱਟਾਂ ਲੱਗੀਆਂ ਨੇ, ਇਹਨੂੰ ਰਾੜਾਂ ਨਾਲ ਮਾਰਦੇ ਰਹੇ ਨੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਅਵਿਸ਼ ਮਖੀਜਾ ਹੈ, ਮੈਂ ਆਰਕੀਟੈਕਟ ਹਾਂ। ਮੇਰਾ ਉੱਥੇ ਆਫਿਸ ਹੈ ਆਰਕੀਟੈਕਚਰ ਦਾ, ਅਸਤਿਤਵ ਆਰਕੀਟੈਕਟਸ ਦੇ ਨਾਮ ਤੋਂ।
ਜਿਹੜਾ ਹਮਲਾ ਹੋਇਆ ਤੁਹਾਡੇ ਪਿਤਾ ਜੀ ਦੇ, ਤੁਸੀਂ ਨਾਲ ਸੀਗੇ ਉਦੋਂ ਜਦੋਂ ਹਮਲਾ ਹੋਇਆ?
ਨਹੀਂ, ਮੈਂ ਉੱਪਰ ਸੀਗਾ, ਮੈਂ ਮੀਟਿੰਗ ਕਰ ਰਿਹਾ ਸੀ ਕਲਾਇੰਟ ਨਾਲ। ਮੈਂ ਔਨਲਾਈਨ ਮੇਰੀ ਮੀਟਿੰਗਸ ਹੁੰਦੀਆਂ। ਮੈਂ ਉਦੋਂ ਜਦੋਂ ਗੱਲ ਹੋਈ ਹੈ, ਮੈਂ ਉਦੋਂ ਫਟਾਫਟ ਨੀਚੇ ਆਇਆ ਅਤੇ ਮੈਂ ਹਰਮਨ ਨੂੰ ਕਿਹਾ ਹੈ ਕਿ ਮੇਰੇ ਪਾਪਾ ਨੂੰ ਤੂੰ ਆਰਾਮ ਨਾਲ ਗੱਲ ਕਰ, ਜੋ ਵੀ ਗੱਲ ਹੈ ਆਪਾਂ ਬੈਠ ਕੇ ਸੋਰਟ ਕਰਦੇ ਹਾਂ, ਠੀਕ ਹੈ। ਉਹ ਜਾਣਬੁੱਝ ਕੇ ਦੋਨੋਂ ਪਿਓ ਪੁੱਤ ਜਿਹੜੇ ਹੈਗੇ ਆ, ਉਹ ਪਾਪਾ ਨੂੰ ਧੱਕੇ ਮਾਰ ਕੇ ਉਹਨਾਂ ਨੇ ਡੇਗਤਾ। ਫਿਰ ਉਸ ਤੋਂ ਬਾਅਦ 'ਚ ਮੈਂ ਉਹਨਾਂ ਨੂੰ ਛੁਡਵਾਇਆ, ਉਹਨਾਂ ਨੇ ਮੇਰੇ ਵੀ ਇੱਥੇ ਮਾਰੀ ਹੈ ਅਤੇ ਮੇਰੇ ਇੱਥੇ ਲੱਤ 'ਤੇ ਵੀ ਮਾਰੀਆਂ ਰੋਡਾਂ, ਮੇਰੇ ਪਿੱਛੇ ਵੱਜੀ ਹੋਈ ਹੈ। ਫਿਰ ਉਸ ਤੋਂ ਬਾਅਦ ਅਸੀਂ ਪਾਪਾ ਨੂੰ ਛੁਡਾ ਕੇ ਉੱਥੇ ਹਲੇ ਅੱਧੇ ਰਸਤੇ ਹੀ ਪਹੁੰਚੇ ਹਾਂ ਅਸੀਂ, ਉਹ ਪਿੱਛੋਂ ਗੱਡੀਆਂ ਲੈ ਕੇ ਉਹਨਾਂ ਦੇ ਬੰਦੇ ਆਏ ਹੋਏ ਸੀਗੇ, ਉਹਨਾਂ ਨੇ ਫਿਰ ਪਾਪਾ ਦੇ ਉੱਤੇ ਕੁੱਟਮਾਰ ਕੀਤੀ। ਉਦੋਂ ਮੈਂ ਗੱਡੀ ਕੱਢ ਰਿਹਾ ਸੀ ਆਪਣੀ, ਕਿਉਂਕਿ ਪਾਪਾ ਦੇ ਜਦੋਂ ਡਿੱਗੇ, ਪਾਪਾ ਦੇ ਇੱਥੇ ਸੱਟ ਵੱਜੀ ਸੀ ਪੂਰੀ, ਅਤੇ ਉਹਦੇ ਕਰਕੇ ਮੈਂ ਪਾਪਾ ਦੀ ਟਰੀਟਮੈਂਟ ਵਾਸਤੇ ਮੈਂ ਫਟਾਫਟ ਗੱਡੀ ਕੱਢ ਰਿਹਾ ਸੀ, ਉਹਨੇ ਨੂੰ ਹੀ ਇਹ ਫਿਰ ਤੋਂ ਆ ਕੇ ਇਹਨਾਂ ਨੇ ਪਾਪਾ 'ਤੇ ਹਮਲਾ ਕੀਤਾ ਉਹਤੇ।
ਕੀ ਮੰਗ ਕੀ ਹੁਣ ਤੁਹਾਡੀ?
ਦੇਖੋ, ਮੰਗ ਇਹੀ ਹੈ।
ਮੰਗ ਇਹੀ ਹੈ ਕਿ ਆਪਣਾ ਸਾਡਾ ਜਿਹੜਾ ਪਰਿਵਾਰ ਹੈ, ਪੜ੍ਹਿਆ ਲਿਖਿਆ ਐਜੂਕੇਟਿਡ ਪਰਿਵਾਰ ਹੈ ਸਾਰਾ, ਠੀਕ ਹੈ। ਉਹ ਹੈਗੇ ਸਾਰੇ ਇੱਕ ਤੋਂ ਇੱਕ ਵੱਡੇ ਤੋਂ ਵੱਡੇ ਡਿਫਾਲਟਰ ਬੈਠੇ ਸਾਰੇ ਦੇ ਸਾਰੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ। ਸਾਡੀ ਮੰਗ ਇਹ ਹੈ ਕਿ ਆਪਾਂ ਆਪਣੇ ਸ਼ਹਿਰ ਨੂੰ ਕਿਹੜੇ ਰਸਤੇ ਲੈ ਕੇ ਜਾਣਾ ਹੈ, ਇਹ ਤੁਸੀਂ ਡਿਸਾਈਡ ਕਰਨਾ ਹੈ। ਜੇ ਤੁਸੀਂ ਅੱਜ ਨਹੀਂ ਸਾਡੇ ਨਾਲ ਖੜ੍ਹੇ ਹੋਏ, ਅੱਜ ਨਹੀਂ ਸਾਡੇ ਨਾਲ ਤੁਸੀਂ ਚੱਲ ਪਾ ਰਹੇ, ਠੀਕ ਹੈ ਜੀ, ਤਾਂ ਫਿਰ ਆਪਣੇ ਕੱਲ੍ਹ ਨੂੰ ਇਹ ਤੁਹਾਡੇ ਦਰਵਾਜ਼ੇ 'ਤੇ ਵੀ ਦਸਤਕ ਦੇ ਸਕਦੇ। ਕੱਲ੍ਹ ਨੂੰ ਮੇਰੇ ਪਾਪਾ ਨੂੰ ਅੱਜ ਮਾਰਿਆ, ਕੱਲ੍ਹ ਨੂੰ ਤੁਹਾਡੇ ਪਾਪਾ ਹੋ ਸਕਦੇ, ਤੁਸੀਂ ਹੋ ਸਕਦੇ ਹੋ। ਅਤੇ ਮੇਰੀ ਇਹੀ ਪੁਲਿਸ ਪ੍ਰਸ਼ਾਸਨ ਤੋਂ ਵੀ ਉਮੀਦ ਹੈ ਕਿ ਪੂਰੀ ਦੀ ਪੂਰੀ ਇਹਨਾਂ 'ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਮੁੜ ਤੋਂ ਕਿਸੇ ਦੀ ਵੀ ਇੱਦਾਂ ਦੀ ਗੁੰਡਾਗਰਦੀ ਕਰਨ ਦੀ ਹਿੰਮਤ ਨਾ ਪਵੇ।
ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO city. ਸ਼ਾਮੀ ਇੱਕ ਮੈਨੂੰ ਬਜਰੀਆ ਫੋਨ ਰਾਹੀਂ ਇਤਲਾਹ ਮਿਲੀ ਵੀ ਇਸ ਤਰ੍ਹਾਂ ਕਰਕੇ ਆਜ਼ਾਦ ਨਗਰ ਦੇ ਵਿੱਚ ਦੋ ਪਾਰਟੀਆਂ ਦੀ ਜਿਹੜੀ ਹੈ ਆਪਸ ਵਿੱਚ ਲੜਾਈ ਹੋਈ ਹੈ, ਤੇ ਜਿਸ 'ਤੇ ਅਸੀਂ ਕਾਰਵਾਈ ਕਰਦੇ ਅਸੀਂ ਮੌਕੇ 'ਤੇ ਪਹੁੰਚ ਗਏ। ਜਦੋਂ ਮੌਕੇ 'ਤੇ ਪਹੁੰਚੇ ਤੇ ਉੱਥੇ ਇੱਕ ਨਤਿੰਦਰ ਸਿੰਘ ਮਖੀਜਾ ਜੀ ਨੇ ਤੇ ਦੂਸਰੇ ਵੱਲੋਂ ਇੱਕ ਹਰਮਨ ਹੈ ਜੀ। ਦੋਨਾਂ ਪਾਰਟੀਆਂ ਦਾ ਆਪਸ ਵਿੱਚ ਇਹਨਾਂ ਦੀ ਲੜਾਈ ਹੋਈ ਹੈ ਤੇ ਜਿਹੜਾ ਇਹਨਾਂ ਦਾ ਕੋਈ ਜ਼ਮੀਨ ਦਾ ਰੌਲਾ ਹੈ ਪਿਛਲਾ। ਇੱਕ ਤੇ ਹਰਮਨ ਨੇ ਜ਼ਮੀਨ ਵੇਚੀ ਹੈ ਮਖੀਜਾ ਨੂੰ, ਤੇ ਉਹ ਜਿਹੜੀ ਜ਼ਮੀਨ ਤੇ ਫਿਰ ਇਹਨਾਂ ਨੇ, ਚਲੋ ਉਹਨਾਂ ਨੇ ਜਿਨ੍ਹਾਂ ਨੇ ਜ਼ਮੀਨ ਲਈ ਹੈ, ਉਹਨਾਂ ਨੇ ਕੁਛ ਆਪਦਾ ਜੋ ਵੀ ਉੱਥੇ ਆਪਣਾ ਮੇਨਟੇਨੈਂਸ ਵਗੈਰਾ ਕੀਤਾ। ਇਸ ਚੀਜ਼ ਨੂੰ ਇਤਰਾਜ਼ ਪ੍ਰਗਟ ਕਰਦਿਆਂ ਹਰਮਨ ਦੀ ਤੇ ਮਖੀਜਾ ਜੀ ਦੀ ਆਪਸ ਵਿੱਚ ਕਿਤੇ ਗੱਡੀ ਖੜ੍ਹੀ ਕਰਨ ਨੂੰ ਆਪਸ ਵਿੱਚ ਦੋਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਉਦੋਂ ਬਾਅਦ ਇਹਨੇ ਹਰਮਨ ਪਾਰਟੀ ਨੇ ਕੁਛ ਸ਼ਰਾਰਤੀ ਅਨਸਰ ਨੂੰ ਉੱਥੋਂ ਮਿਲਾ ਕੇ ਤੇ ਇਹਨਾਂ ਦੇ ਨਰਿੰਦਰ ਮਖੀਜਾ ਜੀ ਦੇ ਸੱਟਾਂ ਲੱਗੀਆਂ ਨੇ। ਹੁਣ ਮੈਨੂੰ ਪਤਾ ਲੱਗਾ ਕਿ ਮਮਦੋਟ ਦਾਖਲ ਨੇ, ਤੇ ਇਹਨਾਂ ਦੇ ਜੋ ਵੀ ਸਾਨੂੰ ਅਸੀਂ ਹੁਣ ਇਹ ਸਾਨੂੰ ਸਟੇਟਮੈਂਟ ਆਪਦੀ ਲਿਖਾਉਂਦੇ ਆ, ਉਹ ਸਟੇਟਮੈਂਟ ਦੇ ਆਧਾਰ ਤੇ ਅਸੀਂ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਵਾਂਗੇ। ਜਿਹੜੀ ਇਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨੇ ਆ, ਉਹ ਅਸੀਂ ਥਾਣੇ ਲੈ ਆਏ ਜੀ। ਉਹਦਾ ਵੀ ਅਸੀਂ ਕਰਕੇ ਜਿਹੋ ਜਿਹੇ ਸਾਨੂੰ ਇਹ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਮੈਨੂੰ ਅਜੇ ਉਹਨਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ। ਮੈਂ ਤੁਹਾਡੇ ਮਾਧਿਅਮ ਦੇ ਰਸਤੇ ਮੈਂ ਵੀ ਮੈਨੂੰ ਪਤਾ ਲੱਗਾ ਵੀ ਉਹ ਵੀ ਦਾਖਲ ਹੋਏ ਨੇ। ਦੇਖਦੇ ਹਾਂ, ਉਹ ਅਸੀਂ ਵੇਖ ਲਾਂਗੇ ਵੀ ਉੱਥੇ ਕੀ ਲੜਾਈ ਹੋਈ ਹੈ, ਕਿਹਨੇ ਸੱਟ ਮਾਰੀ ਹੈ। ਜੇ ਉਹਨਾਂ ਦੇ ਕੋਈ ਇੰਜਰੀ ਹੈਗੀ ਤੇ ਉਹ ਡਾਕਟਰ ਸਾਹਿਬ ਸਾਨੂੰ ਦੱਸਣਗੇ, ਉਹਦੇ ਮੁਤਾਬਕ ਵੀ ਜਿਹੜੀ ਸਹੀ ਕਾਰਵਾਈ ਅਸੀਂ ਕਰਾਂਗੇ। ਜੇ ਕੋਈ ਫੇਕ ਸੱਟਾਂ ਮਾਰ ਕੇ ਜਾਂ ਇਸ ਤਰ੍ਹਾਂ ਕਰਕੇ ਕੋਈ ਦਾਖਲ ਬਣਾਉਣ ਦੀ ਕੋਸ਼ਿਸ਼ ਕਰੇਗਾ ਤੇ ਉਹ ਬਿਲਕੁਲ ਅਸੀਂ ਕਾਰਵਾਈ ਨਹੀਂ ਕਰਾਂਗੇ। ਜੋ ਸਹੀ ਸੱਟ ਆਏਗੀ, ਜੋ ਡਾਕਟਰ ਦੀ ਓਪੀਨੀਅਨ ਲਵਾਂਗੇ, ਡਾਕਟਰ ਦੀ ਓਪੀਨੀਅਨ ਦੇ ਮੁਤਾਬਕ ਹੀ ਅਸੀਂ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਵਾਂਗੇ।
ਬੀਜੇਪੀ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਦੇ ਉੱਪਰ ਜਾਨਲੇਵਾ ਹਮਲੇ ਦੀ ਖਬਰ social ਮੀਡੀਆ ਤੇ ਲਗਾਤਾਰ ਫੈਲ ਰਹੀ ਹੈ। ਉਹਨਾਂ ਦੀ ਗੱਡੀ ਦੀਆਂ ਵੀ ਤਸਵੀਰਾਂ ਆ ਰਹੀਆਂ ਨੇ ਕਿ ਫੋਰਚੂਨਰ ਗੱਡੀ ਨੂੰ ਭੰਨਿਆ ਗਿਆ, ਉਸ ਨੂੰ ਅੱਗ ਲਾਉਣ ਲੱਗੇ ਸੀ ਔਰ ਫਿਲਹਾਲ ਉਹ ਹੁਣ ਸਿਵਲ ਹਸਪਤਾਲ ਦਾਖਲ ਨੇ। ਉਹਨਾਂ ਦੇ ਸਿਰ ਦੇ ਉੱਪਰ ਵੀ ਸੱਟਾਂ ਲੱਗੀਆਂ ਨੇ, ਲੱਤ ਤੇ ਵੀ ਸੱਟਾਂ ਲੱਗੀਆਂ ਨੇ, ਰਾੜਾਂ ਕਿਰਪਾਨਾਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਮਾਰੀਆਂ ਗਈਆਂ ਨੇ। ਉਹਨਾਂ ਦੇ ਬੇਟੇ ਦੇ ਵੀ ਜਿਹੜੀਆਂ ਸੱਟਾਂ ਲੱਗੀਆਂ ਨੇ। ਨਤਿੰਦਰ ਮੁਖੀਜਾ ਨੇ ਜੋ ਸਾਬਕਾ ਜ਼ਿਲ੍ਹਾ ਪ੍ਰਧਾਨ ਬੀਜੇਪੀ ਤੋਂ ਰਹਿ ਚੁੱਕੇ ਨੇ ਔਰ ਉਹਨਾਂ ਦੀ ਗੁਆਂਢੀ ਸਾਹਮਣੇ ਘਰ ਵਾਲਿਆਂ ਦੇ ਨਾਲ ਕੋਈ ਲੜਾਈ ਹੁੰਦੀ ਆ, ਕਹਾ ਸੁਣੀ ਹੁੰਦੀ ਆ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ, ਕਾਫੀ ਸਾਰੀਆਂ ਸੱਟਾਂ ਮਾਰੀਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਜਦੋਂ ਸਿਵਲ ਹਸਪਤਾਲ ਫਿਰੋਜ਼ਪੁਰ ਉਹ ਜਾ ਰਹੇ ਸੀ ਤਾਂ ਉੱਥੇ ਵੀ ਉਹ ਪਹਿਲਾਂ ਹੀ ਜਾ ਕੇ ਖੜੇ ਸੀ ਸਾਈਡ ਤੇ ਕਿਤੇ ਕਿ ਇਹਨਾਂ ਤੇ ਫਿਰ ਹਮਲਾ ਕਰ ਦਿੱਤਾ ਜਾਵੇ, ਇਹ ਉਹਨਾਂ ਦਾ ਕਹਿਣਾ ਹੈ। ਔਰ ਉਹ ਕਹਿੰਦੇ ਕਿ ਉਸ ਤੋਂ ਬਾਅਦ ਅਸੀਂ ਫਿਰੋਜ਼ਪੁਰ ਸਿਵਲ ਹਸਪਤਾਲ ਦਾਖਲ ਨਹੀਂ ਹੋਏ, ਅਸੀਂ ਉਸ ਤੋਂ ਬਾਅਦ ਮਮਦੋਟ ਫਿਰੋਜ਼ਪੁਰ ਦਾਖਲ ਹੋਏ। ਮਮਦੋਟ ਦੇ ਵਿੱਚ ਹੁਣ ਦਾਖਲ ਨੇ ਇਸ ਜਗ੍ਹਾ ਤੇ ਮਮਦੋਟ ਸਿਵਲ ਹਸਪਤਾਲ ਦੇ ਵਿੱਚ। ਔਰ ਪੂਰੀ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ, ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਗੱਲ ਹੋਈ ਸੀ, ਕਿਉਂ ਲੜਾਈ ਹੋਈ ਆ, ਕਿਉਂ ਸੱਟਾਂ ਮਾਰੀਆਂ ਗਈਆਂ, ਕੋਈ ਪੁਰਾਣੀ ਰੰਜਿਸ਼ ਆ, ਪਹਿਲ ਕਿਹਨਾਂ ਦੇ ਵੱਲੋਂ ਕੀਤੀ ਗਈ, ਪੂਰੀ ਕਹਾਣੀ ਉਹਨਾਂ ਦੇ ਕੋਲੋਂ ਜਾਣ ਲੈਂਦੇ ਆ। ਪੂਰਾ ਮਾਮਲਾ ਸੀਗਾ ਕੀ ਔਰ ਸੱਟਾਂ ਕਿੱਥੇ ਕਿੱਥੇ ਲੱਗੀਆਂ।